ਕਿਸ ਤਰ੍ਹਾਂ ਜਾਗਰੂਕ ਕੀਤਾ ਜਾਵੇ?
ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਨੇ ਮੁਹਿੰਮ ਛੇੜੀ ਹੋਈ ਹੈ, ਮਿਸ਼ਨ ਛੇੜਿਆ ਹੋਇਆ, ਉਹਦੇ ਫੇਜ਼ 2 ਦੇ ਤਹਿਤ ਅਸੀਂ ਪਿੰਡਾਂ ਦੇ ਪਹਿਰੇਦਾਰ ਮੁਹਿੰਮ ਚਲਾਈ ਹੈ। ਉਹਦੇ ਵਿੱਚ ਹਰੇਕ ਪਿੰਡ ਦੇ ਵਿੱਚ, ਹਰੇਕ ਵਾਰਡ ਦੇ ਵਿੱਚ ਇਸ ਤਰ੍ਹਾਂ ਦਾ ਫੰਕਸ਼ਨ ਆਯੋਜਿਤ ਕੀਤਾ ਜਾ ਰਿਹਾ ਤੇ ਰੈਲੀ ਕੱਢੀ ਜਾ ਰਹੀ ਹੈ। ਇਹ ਸਿੰਪਲ ਲੋਕਾਂ ਨੂੰ ਐਕਟਿਵ ਕਰਨ ਵਾਸਤੇ ਹੈ, ਕਿਉਂਕਿ ਪਹਿਲਾਂ ਲੋਕ ਇਸ ਚੀਜ਼ ਨੂੰ ਪੈਸਿਵ ਸਪੈਕਟੇਟਰ ਦੇ ਤੌਰ ਤੇ ਲੈਂਦੇ ਸੀਗੇ, ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਸੀ ਕਿ ਚਲੋ ਆਪਾਂ ਗੁਆਂਢੀਆਂ ਦਾ ਮੁੰਡਾ ਨਸ਼ਾ ਕਰਦਾ, ਆਪਾਂ ਨੇ ਕੀ ਲੈਣਾ, ਜਾਂ ਨਸ਼ੇ ਦਾ ਸਮਗਲਰ ਹੈ, ਉਹ ਤੋਂ ਡਰਦੇ ਸੀ ਲੋਕ। ਹੁਣ ਸਰਕਾਰ ਨੇ ਇਸ ਮੁਹਿੰਮ ਨੂੰ ਛੇੜ ਕੇ ਇਸ ਰੈਵੋਲੂਸ਼ਨ ਵਗੈਰਾ ਮਤਲਬ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਰੈਵੋਲੂਸ਼ਨ ਆ ਵੀ ਰਹੀ ਹੈ। ਆਪਾਂ ਨੇ ਦੇਖਿਆ ਸੋਸ਼ਲ ਮੀਡੀਆ ਦੇ ਉੱਤੇ ਵੀ ਲੋਕ ਇਸ ਚੀਜ਼ ਨੂੰ ਡਿਸਕਸ ਕਰਨ ਲੱਗ ਗਏ, ਮਤਲਬ ਉਹ ਪੁੱਛਦੇ ਨੇ, ਕੁਐਸਚਨਿੰਗ ਵੀ ਕਰਦੇ ਨੇ, ਹੌਲੀ ਇੱਕ ਤਰ੍ਹਾਂ ਦਾ ਅਵੇਅਰ ਹੋ ਗਏ ਲੋਕ। ਤੇ ਉਹਦੇ ਤਹਿਤ ਅਸੀਂ ਜਿਹੜੇ ਜਿਹੜੇ ਨਸ਼ੇ ਦੇ ਸਮਗਲਰ ਨੇ, ਵਪਾਰੀ ਨੇ, ਜਿਨ੍ਹਾਂ ਨੂੰ ਕੋਈ ਹੱਥ ਨਹੀਂ ਪਾਉਂਦਾ ਸੀ, ਉਹਨਾਂ ਦੇ ਦੇਖੋ ਘਰ ਵੀ ਤੋੜੇ ਜਾ ਰਹੇ ਨੇ, ਜੇ ਉਹਨਾਂ ਨੇ ਕੋਈ ਨਜਾਇਜ਼ ਕਬਜ਼ਾ ਕਰਕੇ ਆਪਣੇ ਘਰ ਬਣਾਏ ਨੇ। ਆਪਣੇ ਇੱਥੇ ਮਾਨਸਾ ਸ਼ਹਿਰ ਦੇ ਵਿੱਚ ਵੀ ਇੱਕ ਉਨੀ ਐਮਸੀ ਹੈ, ਉਹਨੇ ਤੁਹਾਨੂੰ ਪਤਾ ਹੀ ਹੈ ਐਨਡੀਪੀਐਸ ਦੇ ਉਹਦੇ ਕਾਫੀ ਮੁਕੱਦਮੇ ਦਰਜ ਨੇ। ਮਤਲਬ ਲੋਕ ਦੇਖੋ ਡਰਦੇ ਮਾਰੇ ਉਹਨਾਂ ਨੂੰ ਵੋਟਾਂ ਵੀ ਪਾ ਦਿੰਦੇ ਨੇ, ਉਹਨਾਂ ਨੂੰ ਐਜ਼ ਐਮਸੀ ਵੀ ਚੁਣ ਲੈਂਦੇ ਨੇ, ਫਿਰ ਉਹ ਹੋਰ ਜ਼ਿਆਦਾ ਧੱਕਾ ਕਰਦੇ ਨੇ, ਜ਼ਿਆਦਾ ਹੋਰ ਵਪਾਰ ਕਰਦੇ ਨੇ। ਇਸ ਤੋਂ ਇਲਾਵਾ ਉਹਦਾ ਹੌਸਲਾ ਇੰਨਾ ਵੱਧ ਜਾਂਦਾ ਵੀ ਉਹਨਾਂ ਨੇ ਸਰਕਾਰੀ ਜਿਹੜੀ ਨਗਰ ਕੌਂਸਲ ਦੀ ਜ਼ਮੀਨ ਹੈ ਉਹ ਤੇ ਕਬਜ਼ਾ ਕਰਕੇ ਆਪਣੇ ਘਰ ਪਾ ਲੈਂਦੇ ਨੇ, ਆਪਣਾ ਜਿਹੜਾ ਦੁਕਾਨਾਂ ਨੇ ਜਿੱਥੋਂ ਵਪਾਰ ਕਰਦੇ ਨੇ ਉਹ ਵੀ ਪਾ ਲੈਂਦੇ ਨੇ। ਉਹ ਵੀ ਅਸੀਂ ਦੇਖੋ ਤੋੜੇ ਨੇ, ਉਹ ਨਜਾਇਜ਼ ਕਬਜ਼ੇ ਛੁਡਵਾਏ ਨੇ। ਮਤਲਬ ਪੂਰੀ ਮੁਹਿੰਮ ਛੇੜੀ ਹੋਈ ਹੈ, ਹਰੇਕ ਵਾਰਡ ਦੇ ਵਿੱਚ ਇਹ ਫੰਕਸ਼ਨ ਆਯੋਜਿਤ ਕਰ ਰਹੇ ਹਾਂ। ਇਹਦੇ ਵਿੱਚ ਸਾਡੇ ਐਮਐਲਏ ਸਾਹਿਬ ਵੀ ਅੱਜ ਸ਼ਮੂਲੀਅਤ ਕੀਤੀ ਹੈ, ਉਹਨਾਂ ਵੱਲੋਂ ਬਹੁਤ ਐਕਟਿਵ ਰੋਲ ਪਲੇ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਨੇ ਸਾਰੇ ਐਮਸੀ ਸਾਹਿਬਾਨ ਨੂੰ ਮੀਟਿੰਗ ਬੁਲਾ ਕੇ ਉਹਨਾਂ ਨੂੰ ਐਕਟੀਵੇਟ ਕੀਤਾ। ਪੂਰਾ ਸਾਡੇ ਜਿਹੜੇ ਸ਼ਹਿਰ ਦੇ ਵਾਸੀ ਨੇ, ਨਿਵਾਸੀ ਨੇ, ਉਹ ਵੀ ਸਾਡੀ ਸਪੋਰਟ ਕਰ ਰਹੇ ਨੇ। ਅੱਜ ਅਸੀਂ ਰੈਲੀ ਕੱਢਣ ਜਾ ਰਹੇ ਹਾਂ ਤੇ ਇਹਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਜਾਵੇਗਾ ਤੇ ਮਤਲਬ ਮੁਹਿੰਮ ਬਹੁਤ ਵਧੀਆ ਚੱਲ ਰਹੀ ਹੈ।
ਯੁੱਧ ਨਸ਼ਿਆਂ ਦੇ ਵਿਰੁੱਧ ਕੀ?
ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਜਿਹੜੇ ਪਾਰਟ 2 ਹੈ, ਜਿਹੜੀ ਮੁਹਿੰਮ ਆ, ਪੰਜਾਬ ਸਰਕਾਰ ਜਦੋਂ ਦੀ ਸਰਕਾਰ ਹੋਂਦ ਚ ਆਈ ਹੈ ਉਸ ਸਮੇਂ ਤੋਂ ਹੀ, ਕਿਉਂਕਿ ਜਿਹੜਾ ਸਾਡਾ ਪੰਜਾਬ ਪਿਛਲੇ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ, ਉਹਨਾਂ ਦੇ ਆਪਦੇ ਮੁਫਾਦ ਕਰਕੇ ਸਾਡੇ ਨੌਜਵਾਨਾਂ ਨੂੰ ਜਿਹੜੀ ਨਸ਼ੇ ਦੀ ਗ੍ਰਿਫਤ 'ਚ ਇਹਨਾਂ ਲੋਕਾਂ ਨੇ ਲਿਆਂਦਾ, ਅੱਜ ਉਹਨਾਂ ਬੱਚਿਆਂ ਨੂੰ ਉਸ ਚੁੰਗਲ ਚੋਂ ਕੱਢਣ ਲਈ ਉਸ ਦਿਨ ਤੋਂ ਅਸੀਂ ਸਿਰ ਤੋੜ ਲੱਗੇ ਹੋਏ ਹਾਂ ਲੋਕਾਂ ਦੇ ਸਹਿਯੋਗ ਨਾਲ, ਔਰ ਉਹਦੇ ਬਹੁਤ ਹਾਂ ਪੱਖੀ ਜਿਹੜੇ ਹੈ ਨਤੀਜੇ ਆਉਣੇ ਸ਼ੁਰੂ ਵੀ ਹੋਏ ਆ। ਅੱਜ ਮਾਨਸਾ ਜਿਹੜੇ ਹੈਗੇ ਅਨਾਜ ਮੰਡੀ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਇੱਕ ਆਗਾਜ਼ ਹੈ। ਇਹਦੇ 'ਚ ਇਹ ਹੈ ਵੀ ਅਸੀਂ ਆਪਣੇ ਵਾਰਡ ਦੇ, ਆਪਣੇ ਸ਼ਹਿਰ ਦੇ ਪਹਿਰੇਦਾਰ ਬਣਾਂਗੇ। ਜਿੱਥੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਕਿ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਹੈ, ਇੱਥੇ ਨਸ਼ਾ ਵਿਕ ਰਿਹਾ, ਤਾਂ ਸਾਨੂੰ ਇਨਫੋਰਮ ਕਰੋ, ਪੁਲਿਸ ਨੂੰ ਇਨਫੋਰਮ ਕਰੋ। ਐਸਡੀਐਮ ਸਾਹਿਬ ਖੜੇ ਹੈ, ਈਓ ਸਾਹਿਬ ਖੜੇ ਹੈ, ਸ਼ਾਇਦ ਸਾਡੇ ਮਾਨਸਾ ਦੇ ਐਸਐਚਓ ਸਾਹਿਬ ਇੱਥੇ ਹੈ, ਤਾਂ ਜੋ ਸਾਨੂੰ ਦੱਸਿਆ ਜਾਵੇ ਕਿ ਉਹ ਨਸ਼ਾ ਇੱਥੇ ਵਿਕ ਰਿਹਾ ਹੈ ਜਾਂ ਇੱਥੇ ਉਹਨਾਂ ਨੂੰ ਸ਼ੱਕ ਹੈ, ਤਾਂ ਇਮੀਡੀਏਟਲੀ ਜਿਹੜੀ ਪੁਲਿਸ ਪ੍ਰਸ਼ਾਸਨ ਉੱਥੇ ਜਾਊਗਾ। ਕੋਈ ਬਹੁਤ ਸਾਰੇ ਇਸ ਤਰ੍ਹਾਂ ਦੇ ਸਾਨੂੰ ਅੱਜ ਨੋਟਿਸ 'ਚ ਵੀ ਆਇਆ ਕਿ ਕੁਝ ਮਤਲਬ ਲੋਕ ਉਹਨੂੰ ਮਿਸਯੂਜ਼ ਕਰਦੇ ਆ ਮੈਡੀਕਲ ਨਸ਼ੇ ਨੂੰ ਵੀ। ਮੰਨ ਲਓ ਹੁਣ ਕੋਈ ਪੇਸ਼ੈਂਟ ਹੈ, ਉਹਨੂੰ ਨੀਂਦ ਦੀ ਗੋਲੀ ਇੱਕ ਲਿਖ ਕੇ ਦੇਤੀ, ਤਾਂ ਉਹ 20 20, 30 30 ਖਾ ਕੇ ਉਹਨੂੰ ਐਜ ਮਤਲਬ ਉਹਨੂੰ ਮਿਸਯੂਜ਼ ਕਰਕੇ ਉਹਨੂੰ ਵੀ ਨਸ਼ੇ ਦੇ ਤੌਰ ਤੇ ਵਰਤਦੇ ਆ। ਉਹਦੇ ਬਾਰੇ ਵੀ ਸਾਰਾ ਅਵੇਅਰ ਕੀਤਾ ਗਿਆ ਔਰ ਆਉਣ ਵਾਲੇ ਸਮੇਂ 'ਚ ਹੋਰ, ਕਿਉਂਕਿ ਇਹ ਇੱਕ ਲੋਕ ਲਹਿਰ ਬਣਦੀ ਜਾ ਰਹੀ ਹੈ ਇਹ ਸਾਰਾ, ਕਿਉਂਕਿ ਇਹ ਕਿਸੇ ਇੱਕ ਦੀ ਸਮੱਸਿਆ ਨਹੀਂ, ਇਕੱਲੀ ਸਰਕਾਰ ਦੀ ਸਮੱਸਿਆ ਨਹੀਂ, ਹਰ ਇੱਕ ਘਰ ਦੀ ਸਮੱਸਿਆ। ਸੋ ਇਹ ਸਮੱਸਿਆ ਨੂੰ ਤੁਹਾਡੇ ਵੀ, ਮੈਂ ਤੁਹਾਡੇ ਮਾਧਿਅਮ ਨਾਲ ਵੀ ਸਾਰਾ, ਕਿਉਂਕਿ ਮੀਡੀਆ ਹੈ ਜਿਹੜਾ ਉਹ ਸਾਡਾ ਤੀਸਰਾ ਨੇਤਰ ਹੈ, ਜਿਹੜਾ ਸਾਰੇ ਸਮਾਜ ਨੂੰ ਇੱਕ ਆਇਨਾ ਦਿਖਾਉਂਦਾ ਹੈ, ਉਹਨਾਂ ਦੇ ਜ਼ਰੀਏ ਵੀ ਸਾਰੇ ਲੋਕਾਂ ਨੂੰ ਵੀ ਅਪੀਲ ਕਰਦਾ ਔਰ ਪ੍ਰਸ਼ਾਸਨ ਤਾਂ ਸਾਡੇ ਨਾਲ ਹੈ ਹੀ ਹੈ ਤੇ ਉਹਨਾਂ ਲੋਕਾਂ ਨੂੰ ਵੀ ਅਸੀਂ ਤਾੜਨਾ ਕਰਦੇ ਹਾਂ ਜਿਹੜੇ ਇਸ ਤਰ੍ਹਾਂ ਦੇ ਘਿਨਾਉਣੇ ਕੰਮ 'ਚ ਗ੍ਰਿਫਤ ਨੇ। ਜਿਵੇਂ ਪਿਛਲੇ ਦਿਨਾਂ 'ਚ ਭੀਖੀ ਹੋਇਆ ਹੈ ਔਰ ਵੱਡੇ ਵੱਡੇ ਜਿਹੜੇ ਮਗਰਮੱਛ ਫੜੇ ਗਏ ਨੇ ਔਰ ਉਹਨਾਂ ਲੋਕਾਂ ਦੇ ਘਰ ਵੀ ਢਾਹੇ ਗਏ ਨੇ ਔਰ ਹੋਰ ਵੀ ਉਹਨਾਂ ਤੇ ਸਖਤ ਐਕਸ਼ਨ ਕੀਤਾ ਜਾਏ।
ਐਮਐਲਏ ਸਾਹਿਬ, ਮੈਡੀਕਲ ਨਸ਼ਿਆਂ ਨੂੰ ਐਨਡੀਪੀਐਸ ਐਕਟ ਦੇ ਵਿੱਚ ਲਿਆਉਣ ਦੀ ਜਿਹੜੀ ਮੰਗ ਉੱਠੀ ਸੀ ਕਿ ਸੈਸ਼ਨ ਦੇ ਵਿੱਚ ਇਸ ਵਾਰ ਵੀ ਜਿਹੜੇ ਇਸ ਨੂੰ ਲੈ ਕੇ ਗੱਲਬਾਤ ਹੋਈ?
ਕਿਉਂਕਿ ਬਿਲਕੁਲ ਜੀ, ਪੰਜਾਬ ਸਰਕਾਰ ਇਸ ਲਈ ਸੈਂਟਰ ਨੂੰ ਲਿਖ ਵੀ ਚੁੱਕੀ ਹੈ ਔਰ ਅਸੀਂ ਸੈਸ਼ਨ 'ਚ ਵੀ ਇਸ ਚੀਜ਼ ਦਾ ਮੁੱਦਾ ਉਠਾਇਆ ਹੈ, ਕਿਉਂਕਿ ਇਹ ਚੀਜ਼ ਹੈਗੀ ਹੈ ਕੁਝ ਕੇਂਦਰ ਸਰਕਾਰ ਦੇ ਹੱਥ 'ਚ ਹੁੰਦੀ ਹੈ, ਕਿਉਂਕਿ ਸਾਡਾ ਪੰਜਾਬ ਇਸ ਬਿਮਾਰੀ ਤੋਂ ਜ਼ਿਆਦਾ ਪੀੜਤ ਹੈ। ਅਸੀਂ ਇਸ ਦੇ ਬਾਰੇ ਚਿੰਤਤ ਵੀ ਹਾਂ ਔਰ ਕੇਂਦਰ ਸਰਕਾਰ ਨੂੰ ਵੀ ਔਰ ਸਾਰੀਆਂ ਅਥਾਰਟੀਆਂ ਨੂੰ ਸਮੇਂ-ਸਮੇਂ ਤੇ ਇਹਦੇ ਬਾਰੇ ਜਾਣੂ ਵੀ ਕਰਾਉਂਦੇ ਹਾਂ ਜ਼ਰੂਰ। ਉਹ ਤੇ ਮਤਲਬ ਕਿਉਂਕਿ ਕੁਝ ਇਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲ ਲੋਕ ਹੈ ਨਾ, ਇਸ ਕਾਨੂੰਨ ਦਾ ਫਾਇਦਾ ਉਠਾ ਕੇ ਵਿੱਚੋਂ ਨਿਕਲ ਜਾਂਦੇ ਨੇ, ਉਹਨਾਂ ਨੂੰ ਵੀ ਅਸੀਂ ਮਤਲਬ ਕੋਈ ਇਸ ਤਰ੍ਹਾਂ ਸਖਤ ਐਕਸ਼ਨ ਹੋਵੇ, ਉਹਦੇ ਮੁਤਾਬਕ ਕਾਰਵਾਈ।
ਸਰਕਾਰ ਉਹਨਾਂ ਲੋਕਾਂ ਦਾ ਵੀ ਸਾਥ ਲਊਗੀ ਜਿਹੜੇ ਕੁਝ ਕਹਿੰਦੇ ਨੇ ਵੀ ਕਾਰਵਾਈਆਂ ਨਹੀਂ ਹੁੰਦੀਆਂ, ਉਹ ਗੱਲ ਕਰਦੇ ਨੇ ਵੀ ਨਸ਼ਾ ਇੱਥੇ ਵਿਕ ਰਹੇ ਨੇ ਤੇ ਉਹ ਦੱਸਦੇ ਵੀ ਨਹੀਂ, ਉਹ ਕਹਿੰਦੇ ਕਾਰਵਾਈਆਂ ਨਹੀਂ ਹੁੰਦੀਆਂ, ਉਹਨਾਂ ਦਾ ਵੀ ਸਾਥ ਲਿਆ ਜਾਊਗਾ?
ਬਿਲਕੁਲ ਜੀ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਹਰ ਇੱਕ ਨਾਗਰਿਕ ਸਾਡਾ ਸਾਥ ਦੇਵੇ। ਹੋ ਸਕਦਾ ਕਿਤੇ ਨਾ ਕਿਤੇ ਕੋਈ ਅਣਗਹਿਲੀ ਕਿਸੇ ਤੋਂ ਰਹੀ ਹੋਵੇ, ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਊ। ਸਾਡੇ ਅੱਜ ਇੱਥੇ ਮਿੱਤਰ ਐਮਸੀ ਸਾਹਿਬ, ਪਹਿਲਾਂ ਐਕਸ ਐਮਸੀ ਪਾਲੀ ਜੀ, ਉਹ ਆਏ, ਉਹਨਾਂ ਨੇ ਕੁਝ ਚੀਜ਼ਾਂ ਦੱਸੀਆਂ। ਹਾਂ, ਕੁਝ ਉਹ ਉਸ ਤਰ੍ਹਾਂ ਦੇ ਸਾਰੇ ਅਸੀਂ ਅਧਿਕਾਰੀਆਂ ਨੂੰ ਵੀ ਉਹਦੇ ਬਾਰੇ ਮਤਲਬ ਸਖਤ ਤਾੜਨਾ ਵੀ ਕੀਤੀ ਹੈ, ਸਲਾਹ ਵੀ ਦਿੱਤੀ ਹੈ ਕਿ ਤੁਸੀਂ ਸਾਰਾ ਇਹ ਤੇ ਐਕਸ਼ਨ ਲਿੱਤਾ।
ਠੀਕ ਹੈ।